ਲਓ ਜੀ ਭਾਈ, ਆਹ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖਿਓ। ਹਰ ਇਨਸਾਨ ਦੀ ਪਹਿਲੀ ਪਸੰਦ ਆ ਨਾਰੀਅਲ ਦਾ ਸ਼ੁੱਧ ਤੇਲ, ਪਰ ਇਹ ਨਹੀਂ ਕੋਈ ਜਾਣਦਾ ਵੀ ਇਹ ਕਿਵੇਂ ਤਿਆਰ ਹੁੰਦਾ ਤੇ ਕਿੱਥੋਂ ਹੁੰਦਾ। ਅੱਜ ਤੁਹਾਨੂੰ ਦਿਖਾਉਂਦੇ ਆ ਸਾਰਾ ਪ੍ਰੋਸੈਸ ਤੇ ਆਹ ਦੇਖੋ ਵੀਡੀਓ ਜੀ। ਲਓ ਜੀ, ਆਹ ਵੀਡੀਓ ਹੋ ਗਈ ਸਟਾਰਟ ਤੇ ਸਾਹਮਣੇ ਤੁਸੀਂ ਦੇਖੋ ਵੀ ਇੱਕ ਕੋਹਲੂ ਆ, ਇਹਦੇ ਵਿੱਚ ਨਾਰੀਅਲ ਦੀਆਂ ਗਿਰੀਆਂ ਪਾ ਕੇ ਇਹਨੂੰ ਬਈ ਚੰਗੀ ਤਰ੍ਹਾਂ ਪੀਸਿਆ ਜਾਊਗਾ। ਦੇਖੋ ਵੀ ਆ ਵੀਰਾਂ ਨੇ ਨਾਰੀਅਲ ਦੀਆਂ ਗਿਰੀਆਂ ਜਿਹੜੀਆਂ ਕੋਹਲੂ ਦੇ ਵਿੱਚ ਪਾਤੀਆਂ। ਵੀਡੀਓ ਨੂੰ ਸਕਿਪ ਨਾ ਕਰੋ, ਧਿਆਨ ਨਾਲ ਦੇਖਿਓ। ਬਹੁਤ ਹੀ ਵਧੀਆ ਪ੍ਰੋਸੈਸ ਆ ਬਈ, ਸ਼ੁੱਧ ਤੇਲ ਤਿਆਰ ਹੁੰਦਾ। ਦੇਖੋ, ਇਸ ਤਰੀਕੇ ਦੇ ਨਾਲ ਬੈਲਾਂ ਨੂੰ ਪਾਣੀ ਪੂਣੀ ਪਿਆ ਕੇ, ਨਵ੍ਹਾ ਧਵਾ ਕੇ ਤਿਆਰ ਕਰਕੇ ਫਿਰ ਇੱਕ ਪੰਜਾਲੀ ਦੇ ਵਿੱਚ ਜੋੜਿਆ ਜਾਂਦਾ। ਅੱਜ ਕੱਲ੍ਹ ਤਾਂ ਮਸ਼ੀਨੀ ਯੁੱਗ ਆ ਗਿਆ ਬਈ, ਪਰ ਪਹਿਲਾਂ ਇਸ ਪ੍ਰੋਸੈਸ ਨਾਲ ਜਿਹੜਾ ਨਾਰੀਅਲ ਦਾ ਤੇਲ ਇੱਕ ਕੋਹਲੂ ਦੇ ਵਿੱਚ ਪਾ ਕੇ ਬਣਾਉਂਦੇ ਸੀ। ਦੇਖੋ, ਇਸ ਤਰ੍ਹਾਂ ਬੈਲ ਜਿਹੜਾ ਚਾਰ ਚੁਫੇਰੇ ਘੁੰਮੇ ਫਿਰਦੇ ਆ ਤੇ ਜਿਹੜੀਆਂ ਉਹ ਗਿਰੀਆਂ ਹੌਲੀ ਹੌਲੀ ਕੋਹਲੂ ਦੇ ਵਿੱਚ ਪਿਸਦੀਆਂ ਜਾਂਦੀਆਂ ਤੇ ਉਹਨਾਂ ਤੋਂ ਤੇਲ ਤਿਆਰ ਹੋ ਜਾਂਦਾ। ਬਹੁਤ ਹੀ ਵੱਡਾ ਪ੍ਰੋਸੈਸ ਆ ਬਾਈ, ਬਹੁਤ ਮਿਹਨਤ ਲੱਗਦੀ ਆ। ਤੇ ਦੇਖੋ, ਇੱਕ ਬਹੁਤ ਹੀ ਸ਼ੁੱਧ ਤੇਲ ਤਿਆਰ ਹੋ ਗਿਆ, ਵੀਰ ਨੇ ਉਸ ਟੀਨ ਦੇ ਵਿੱਚ ਪਾ ਲਿਆ। ਲਓ ਜੀ ਬਾਈ, ਇਹ ਆ ਸਾਰਾ ਪ੍ਰੋਸੈਸ, ਇਸ ਤਰੀਕੇ ਦੇ ਨਾਲ ਨਾਰੀਅਲ ਦਾ ਤੇਲ ਤਿਆਰ ਹੁੰਦਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਕਿ ਸ਼ੇਅਰ ਕਰ ਦਿਓ ਤੇ ਪਿਆਰਾ ਜਿਹਾ ਕਮੈਂਟ ਕਰਕੇ ਪੇਜ ਨੂੰ ਕਰ ਲਓ ਫੋਲੋ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ। ਸਾਰੇ ਵੀਰਾਂ ਦਾ ਧੰਨਵਾਦ ਜੀ।